ਮਿੰਟੂ ਜੀ, ਹੁਣ ਇੱਧਰ ਗੱਲਬਾਤ ਇੱਕ ਹੋਰ ਕਰ ਲਈਏ ਆਪਾਂ SGPC, ਉੱਧਰ ਵੋਟਾਂ ਵਾਲਾ ਵੀ ਬੜਾ ਮਸਲਾ ਪਿਆ। ਕਹਿੰਦੇ ਇੱਕ ਮੀਟਿੰਗ ਹੋਈ ਭੂੰਦੜ ਸਾਹਿਬ, ਧਾਮੀ ਸਾਹਿਬ, Sukhbir Badal, ਪਰ ਵਿੱਚ ਗੱਲਬਾਤ ਦਾ ਜਿਹੜਾ ਮੁੱਦਾ ਸੀ ਉਹ ਸੀ SGPC ਦੀਆਂ ਵੋਟਾਂ ਜਿਹੜੀਆਂ ਜਾਅਲੀ ਵੋਟਾਂ ਬਣ ਗਈਆਂ।
ਅੱਛਾ ਜੀ।
ਤੇ ਇਹ ਕਿਵੇਂ ਸੰਭਵ ਹੈ? ਹਾਲਾਂਕਿ ਆਪਾਂ ਖੈਰ ਕਈ ਵਾਰੀ ਗੱਲ ਕਰ ਚੁੱਕੇ ਹਾਂ ਕਿ ਵੋਟਾਂ ਬਣ ਜਾਂਦੀਆਂ ਨੇ ਜਦੋਂ ਬਣਾਉਣ ਤੇ ਆਉਂਦੇ ਆ, ਪਰ ਵੋਟਾਂ ਇਹੋ ਜਿਹੇ ਬੰਦੇ ਨੇ ਬਣ ਗਈਆਂ ਕਹਿੰਦੇ ਜਿਹੜੇ ਕਿ ਪੂਰਨ ਤੌਰ ਤੇ ਜਿਵੇਂ ਕਹ ਲਓ ਕਿ ਸ਼ਰਤਾਂ ਤੇ ਨਿਯਮਾਂ ਤੇ ਪੂਰੇ ਨਹੀਂ ਉਤਰਦੇ।
ਹੂੰ। ਮੈਂ ਨਾ ਇੱਕ ਖਬਰ ਦੇਖੀ ਸੀਗੀ ਜੀ ਹੁਣੇ, ਮੇਰੇ ਦੋਸਤ ਨੇ, ਉਹ ਵੀ ਆਪਦਾ ਚੈਨਲ ਚਲਾਉਂਦੇ ਨੇ, ਤੇ ਮੈਂ ਉਹ ਜ਼ਰੂਰ ਸਾਂਝੀ ਕਰਾਂ ਕਿ 28 ਜਨਵਰੀ ਨੂੰ 11 ਵਜੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਹਿਬਾਨ ਦੀ ਇਕੱਤਰਤਾ ਬੁਲਾ ਲਈ ਗਈ ਹੈ।
ਜੀ। ਹੂੰ। ਜੀ।
ਇਹ ਵੱਡੀ ਗੱਲ ਹੈ, ਕਿਉਂਕਿ ਇੱਕ ਤਾਂ ਉਹ ਕਮੇਟੀ ਸੀਗੀ ਜਿਹੜੀ 7 ਮੈਂਬਰੀ ਉਹਦਾ, ਅਤੇ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰੀ ਆ ਜਿਹੜੇ,
ਹੂੰ। ਬਿਲਕੁਲ। ਹੂੰ ਹੂੰ ਹੂੰ।
ਉਹਨਾਂ ਦਾ ਮਾਮਲਾ, ਤੇ ਇਸ ਤੋਂ ਇਲਾਵਾ ਭਰਤੀ ਵਾਲਾ ਸਿਸਟਮ ਤੋਂ ਨਾਲ ਹੀ ਜੁੜ ਗਿਆ।
ਭਰਤੀ ਵਾਲਾ ਵੀ। ਜੀ ਜੀ।
ਤਾਂ ਇਹਦਾ ਮਤਲਬ ਹੈ ਕਿ ਹਾਲੇ ਹਿਲਜੁਲ ਹੋਣੀ ਬਾਕੀ ਹੈ ਸਰ।
ਹੂੰ।
ਦੂਜੀ ਚੀਜ਼ ਕਿ ਜਿਹੜਾ ਵੋਟਾਂ ਦਾ ਮਸਲਾ ਹੈ, ਸ਼ਾਇਦ ਸੁਖਮ ਸਾਹਿਬ ਤੁਸੀਂ ਉਦੋਂ ਤੱਕ ਆਈ ਵਰਲਡ ਦਾ ਹਿੱਸਾ ਬਣ ਚੁੱਕੇ ਸੀ ਕਿ ਅਸੀਂ ਵਿਦ ਫੈਕਟ ਤੇ ਫਿਗਰ
ਜੀ। ਬਿਲਕੁਲ ਗੱਲ ਕੀਤੀ ਸੀ, ਬਿਲਕੁਲ ਯਾਦ ਹੈ।
ਕੀਤੀ ਸੀ ਨਾ ਕਿ 31 ਜੁਲਾਈ ਤੱਕ ਬਿਲਕੁਲ ਘੱਟ ਵੋਟਾਂ ਬਣੀਆਂ ਸਨ, ਫਰਵਰੀ ਤੋਂ ਲੈ ਕੇ ਜੁਲਾਈ ਤੱਕ, ਤੇ 2 ਹਫ਼ਤਿਆਂ 'ਚ ਉਹ ਗ੍ਰਾਫ ਸ਼ੂਟ ਅਪ ਕਰ ਗਿਆ।
ਹੂੰ। ਜੀ। ਬਹੁਤ ਚੜ੍ਹ ਗਿਆ ਸੀ। ਹੂੰ।
ਉਹ ਸਾਨੂੰ ਕਿਉਂ ਦੱਸਿਆ? ਕਿਉਂਕਿ ਵੋਟਾਂ ਬਣਾਉਣ ਵਾਲੀ ਪ੍ਰਕਿਰਿਆ 'ਚ ਜਿਹੜੇ ਕੁਝ ਕਰਮਚਾਰੀ ਸੀ, ਮੈਂ ਨਾ ਮਹਿਕਮੇ ਦਾ ਨਾਂ ਲਵਾਂਗਾ ਨਾ ਉਹਨਾਂ ਦਾ ਲਵਾਂਗਾ, ਕਿਉਂਕਿ ਉਹਨਾਂ ਦੀ ਬਈ ਨੌਕਰੀ ਦਾ ਮਾਮਲਾ ਹੈ, ਬਾਲ ਬੱਚੇਦਾਰ ਹੈ ਸਾਰੇ।
ਹੂੰ। ਜੀ। ਹੂੰ। ਬਿਲਕੁਲ ਬਿਲਕੁਲ। ਜੀ।
ਸਾਨੂੰ ਖੁਦ ਈਮੇਲ ਕੀਤੇ ਗਏ ਜਾਂ ਖੁਦ ਰਾਬਤਾ ਕੀਤਾ ਗਿਆ, ਕਿਉਂਕਿ ਟਰਸਟ ਹੁੰਦਾ ਤੁਹਾਡਾ, ਕੋਈ ਵੀ ਬੰਦਾ ਟਰਸਟ ਨਾਲ ਕਰਦਾ ਕਿ ਇਹ ਮੁੱਦਾ ਵੀ ਚੱਕ ਦੇਣਗੇ ਤੇ ਸਾਡਾ ਪਰਦਾ ਵੀ ਰੱਖ ਲੈਣਗੇ।
ਹੂੰ। ਜੀ। ਬਿਲਕੁਲ।
ਉਹਨਾਂ ਨੇ ਯਾਨੀ ਜੋ ਵੋਟ ਬਣਾਉਣ ਦੀ ਪ੍ਰਕਿਰਿਆ 'ਚ ਲੱਗੇ ਸੀ, ਉਹਨਾਂ ਨੇ ਸਾਨੂੰ ਦੱਸ ਦਿੱਤਾ ਕਿ ਸਾਨੂੰ ਇਸ ਤਰ੍ਹਾਂ ਦੇ ਹੁਕਮ ਹੋਇਆ ਕਿ ਵੋਟਾਂ ਬਣਾਈ ਚੱਲੋ, ਜਿਹਦੇ ਨਾਂ ਨਾਲ ਕੌਰ ਲੱਗਦਾ ਸਿੰਘ ਲੱਗਦਾ।
ਜੀ। ਹੂੰ।
ਫਿਰ ਜਦੋਂ ਅਸੀਂ ਉਹ ਅੰਕੜੇ ਫੜੇ ਤਾਂ ਸੱਚਮੁੱਚ ਉਹ ਚੀਜ਼ ਜਿਹੜੀ ਸੀ ਉਹ ਸਾਬਤ ਹੋਈ।
ਹੂੰ।
ਉਹ ਹੁਣ ਅੰਕੜਿਆਂ 'ਚ ਆਪਾਂ ਪਾਵਾਂਗੇ ਤਾਂ ਮੇਰੇ ਖਿਆਲ ਦੇ ਨਾਲ ਸਾਨੂੰ ਉਹ ਦੂਸਰਾ ਪ੍ਰੋਗਰਾਮ ਜਿਹੜਾ ਉਹ ਹੀ ਸੁਣ ਲੈਣਾ ਚਾਹੀਦਾ, ਤਾਂ ਟਾਈਮ ਲੱਗੇਗਾ।
ਜੀ ਜੀ। ਉਹਦੇ 'ਚ ਆਪਾਂ ਗੱਲ ਕੀਤੀ ਸੀ ਬਿਲਕੁਲ, ਅੰਕੜਿਆਂ ਸਮੇਤ, ਬਿਲਕੁਲ।
ਉਹਦੇ 'ਚ ਆਪਾਂ ਅੰਕੜੇ ਦੱਸ ਦਿੱਤੇ ਸੀ ਕਿ 31 ਜੁਲਾਈ ਤੱਕ ਫਰਵਰੀ ਤੋਂ ਲੈ ਕੇ ਇੰਨੀਆਂ ਵੋਟਾਂ ਬਣੀਆਂ, ਤੇ ਉਹ ਕੁਝ ਦਿਨਾਂ 'ਚੋਂ 4 ਲੱਖ ਕੁਰੇ 3 ਲੱਖ ਹੋਣ, ਐਗਜ਼ੈਕਟ ਫਿਗਰ ਯਾਦ ਨਹੀਂ, ਉਹ ਇੰਨੀਆਂ ਵੋਟਾਂ ਕਿਵੇਂ ਬਣ ਗਈਆਂ।
ਹੂੰ। ਜੀ। ਬਿਲਕੁਲ ਬਿਲਕੁਲ। ਹੂੰ। ਹਜ਼ਾਰਾਂ ਚੋਂ ਲੱਖਾਂ 'ਚ ਹੋ ਗਈਆਂ ਸੀ ਉਹ ਸਿੱਧੀਆਂ।
ਹਾਂਜੀ, ਤੋਂ ਦੂਜੀ ਚੀਜ਼ ਕਿ ਹੁਣ ਅਕਾਲੀ ਦਲ ਬਾਦਲ ਇਹ ਵੀ ਗੱਲ ਕਹਿ ਰਿਹਾ ਹੈ ਕਿ ਇੱਕ ਕੁਝ ਥਾਵਾਂ ਤੇ ਤਾਂ ਸਾਨੂੰ ਵੋਟਰ ਸੂਚੀਆਂ ਉਪਲਬਧ ਹੀ ਨਹੀਂ ਹੈ।
ਜੀ। ਹੂੰ।
ਹੁਣ ਦੇਖੋ, ਜੇ ਵੋਟਰ ਸੂਚੀ ਨਾ ਤੁਹਾਨੂੰ ਮਿਲੇਗੀ, ਵੋਟ ਕਿਵੇਂ ਬਣਦੀ ਹੈ?
ਜੀ।
ਵੋਟ ਆਈ ਕਿ ਮਤਲਬ ਕਿ ਆਪਾਂ ਘਰ 'ਚ ਬੈਠੇ ਅਪਲਾਈ ਕਰ ਦਿੱਤੀ ਜਾਂ ਮਤਲਬ ਕਿ BLO ਦੇ ਥਰੂ, ਜਾਂ ਆਪਾਂ ਜਾ ਕੇ ਜਿਵੇਂ SGPC ਦੀ ਵੋਟ ਹੈ ਕਿ ਉਹ ਬਣਦੀ ਹੈ ਇੱਕ ਸਪੈਸ਼ਲ ਪ੍ਰਕਿਰਿਆ ਦੇ ਤਹਿਤ, ਪ੍ਰੋਸੈਸ ਦੇ ਤਹਿਤ ਜਾ ਕੇ ਬਣਵਾ ਲਈ।
ਹੂੰ ਹੂੰ ਜੀ। ਹੂੰ ਹੂੰ
ਉਸ ਤੋਂ ਬਾਅਦ ਵੋਟਰ ਸੂਚੀ ਆ ਗਈ।
ਹੂੰ
ਵੋਟਰ ਸੂਚੀ ਦੇ ਵਿੱਚ ਫੇਰ ਕੋਈ ਇਤਰਾਜ਼ ਹੈ ਜਾਂ ਕੋਈ ਰਹਿ ਗਿਆ ਹੈ ਤਾਂ ਫਿਰ ਤੁਹਾਨੂੰ ਇੱਕ ਸਮਾਂ ਦਿੱਤਾ ਜਾਂਦਾ ਕਿ ਤੁਸੀਂ ਇਤਰਾਜ਼ ਜਤਾ ਸਕਦੇ ਹੋ, ਜੇ ਕੋਈ ਰਹਿ ਗਿਆ ਤਾਂ ਦਰਜ ਕਰਵਾ ਸਕਦੇ ਹੋ।
ਜੀ, ਕਰੈਕਸ਼ਨ ਕਰਵਾ ਸਕਦੇ ਹਾਂ, ਬਿਲਕੁਲ।
ਹੁਣ ਇਤਰਾਜ਼ ਵਾਲਾ ਸਮਾਂ ਚੱਲ ਰਿਹਾ ਜੀ।
ਹੂੰ
ਹੁਣ ਜਦੋਂ ਇਤਰਾਜ਼ ਵਾਲਾ ਸਮਾਂ ਚੱਲ ਰਿਹਾ ਹੈ ਸਾਹਿਬ, ਤਾਂ ਕਹਿਣ ਦਾ ਮਤਲਬ ਇਹ ਆ ਕਿ ਇਸ ਦੌਰ ਦੇ ਵਿੱਚ, ਇਸ ਸਮੇਂ ਦੇ ਵਿੱਚ ਅਕਾਲੀ ਦਲ ਬਾਦਲ ਦਾ ਇਹ ਕਹਿਣਾ ਕਿ ਕੁਝ ਥਾਵਾਂ ਤੇ ਵੋਟਰ ਸੂਚੀਆਂ ਉਪਲਬਧ ਹੀ ਨਹੀਂ।
ਜੀ। ਹੂੰ
ਜੇ ਵੋਟਰ ਸੂਚੀ ਤੁਹਾਡੇ ਸਾਹਮਣੇ ਨਹੀਂ ਤੇ ਇਤਰਾਜ਼ ਫਿਰ ਕਿੱਥੋਂ ਲੱਭੋਗੇ ਜੀ?
ਹੂੰ ਜੀ। ਕਿੱਥੋਂ ਲੱਭੋਗੇ ਕਰੈਕਸ਼ਨ, ਕਿੱਥੋਂ ਲੱਭੋਗੇ?
ਹਨਾ ਜੀ?
ਬਿਲਕੁਲ।
ਤੋ ਇੱਕ ਤੇ ਵੋਟਰ ਸੂਚੀ ਨਾ ਉਪਲਬਧ ਹੋਣ ਦਾ ਮਾਮਲਾ ਹੈ, ਦੂਜਾ ਅਕਾਲੀ ਦਲ ਬਾਦਲ ਦਾ ਇਹ ਇਤਰਾਜ਼ ਹੈ ਕਿ ਜੋ ਵੋਟਰ ਸੂਚੀਆਂ ਅਵੇਲੇਬਲ ਨੇ, ਅਪਡੇਟ ਹੋ ਕੇ ਆਈਆਂ ਨੇ, ਤਾਂ ਉਹਦੇ ਵਿੱਚ ਸਰ ਕੌਰ ਤੇ ਸਿੰਘ ਕਈ ਵੋਟਾਂ 'ਚ ਹੈ ਹੀ ਨਹੀਂ, ਪਰ ਉਹ SGPC ਦੇ ਵਿੱਚ ਆ ਗਏ।
ਹੂੰ ਜੀ। ਹੂੰ ਉਹਨਾਂ ਦੀਆਂ ਵੀ ਵੋਟਾਂ ਬਣ ਗਈਆਂ।
ਇਹ ਤੇ ਹੁਣ ਪ੍ਰਾਇਮਰੀ ਇੱਕ ਕਹਿ ਲਓ ਕੰਡੀਸ਼ਨ ਹੈ ਨਾ।
ਸ਼ਰਤ, ਨਿਯਮ, ਬਿਲਕੁਲ ਜ਼ਰੂਰੀ ਸ਼ਰਤ ਸੀ ਇਹ ਤੇ।
SGPC ਦਾ ਜੇ ਵੋਟਰ ਬਣਨਾ, ਜਿਹਦੇ ਨਾਂ ਦੇ ਨਾਲ ਕੌਰ ਜਾਂ ਸਿੰਘ ਨਹੀਂ ਲੱਗਦਾ, ਉਹ ਕਿਵੇਂ ਵੋਟਰ ਬਣ ਸਕਦਾ?
ਹੂੰ
ਤੇ ਜੇ ਇਹਨਾਂ ਦੇ ਕੋਲ ਇਹਨਾਂ ਚੀਜ਼ਾਂ ਦੇ ਸਬੂਤ ਹੈਗੇ ਆ ਤਾਂ ਮੇਰੇ ਖਿਆਲ ਦੇ ਨਾਲ ਇਹ ਮਾਮਲਾ ਕੋਰਟ ਕਚਹਿਰੀ 'ਚ ਜਾ ਸਕਦਾ ਹੈ।
ਜੀ ਜੀ। ਹੂੰ
ਤੇ ਜੇ ਕੋਰਟ ਕਚਹਿਰੀ 'ਚ ਜਾਏਗਾ ਤੇ ਜੇ ਇਹ ਚੀਜ਼ ਸੱਚੀ ਹੋਣ, ਕਿਉਂਕਿ ਇੱਕ ਪਾਰਟੀ ਦਾ ਇਹ ਇਤਰਾਜ਼ ਹੈ, ਪਰ ਮੇਰਾ ਮੰਨਣਾ ਹੈ ਕਿ ਜੇ ਅਜਿਹਾ ਹੋਇਆ, ਦੂਜੀਆਂ ਪੰਥਕ ਧਿਰਾਂ, ਚਾਹੇ ਉਹ ਸੁਖਬੀਰ ਸਿੰਘ ਬਾਦਲ ਦੇ ਐਂਟੀ ਕਿਉਂ ਨਾ ਹੋਣ, ਉਹਨਾਂ ਨੂੰ ਇਹ ਮਾਮਲਾ ਫੜਨਾ ਚਾਹੀਦਾ, ਕਿਉਂਕਿ ਤੁਹਾਡੀ ਸਿੱਖ ਸੰਸਥਾ ਦੇ ਵਿੱਚ ਬਹੁਤ ਵੱਡੀ ਘੁਸਪੈਠ ਹੈ, ਇਹ ਬਹੁਤ ਵੱਡੀ ਢਾਹ ਹੈ ਫਿਰ ਤੁਹਾਨੂੰ।
ਹੂੰ ਹੂੰ ਬਿਲਕੁਲ। ਘੁਸਪੈਠ ਹੈ ਬਿਲਕੁਲ, ਜਿਹੜੇ
ਤੇ ਇਹੀ ਕੁਝ ਸਰ, ਇਹੀ ਕੁਝ ਤੇ ਭਾਰਤੀ ਜਨਤਾ ਪਾਰਟੀ, ਮੈਂ ਨਹੀਂ ਕਹਿੰਦਾ ਹੇਰਾਫੇਰੀ ਨਹੀਂ ਕਰਦੀ ਹੋਊਗੀ, ਜੋ ਉਹਨਾਂ ਤੇ ਕਥਿਤ ਦੋਸ਼ ਲੱਗਦੇ ਆ ਸਰ।
ਕਿ ਕੋਈ ਵੀ ਆ ਕੇ ਵੋਟਰ ਬਣ ਜਾਂਦਾ ਹੈ। ਹੂੰ ਜੀ।
ਮਸ਼ੀਨ ਦਾ ਮੇਰਾ ਮੰਨਣਾ ਹੈ ਕਿ 5-10% ਕੋਈ ਇੱਧਰ ਉੱਧਰ ਕੀਤਾ ਜਾ ਸਕਦਾ, ਪਰ ਵਧੇਰੇ ਸਰ ਜਦੋਂ ਕੰਮ ਸਟਾਰਟ ਹੁੰਦਾ ਹੈ ਨਾ, ਉਹ ਵੋਟਰ ਸੂਚੀਆਂ ਤੋਂ ਹੀ ਹੋ ਜਾਂਦਾ ਆ।
ਹੂੰ ਹੂੰ
ਤੁਸੀਂ ਮਹਾਰਾਸ਼ਟਰ 'ਚ ਦੇਖ ਲਓ, ਇਹ ਪਿੱਟ ਰਹੇ ਆ ਕਿ ਕਿੰਨੇ ਲੱਖ ਵੋਟਰ ਜਿਹੜੇ ਆ ਉਹ ਲੋਕ ਸਭਾ ਦੇ ਇਲੈਕਸ਼ਨ ਤੋਂ ਬਾਅਦ ਵਿਧਾਨ ਸਭਾ ਦੇ ਇਲੈਕਸ਼ਨ ਤੱਕ ਹੀ ਵੱਧ ਗਿਆ ਜੀ।
ਜੀ। ਹੂੰ ਹੂੰ ਬਿਲਕੁਲ।
ਠੀਕ ਹੈ ਨਾ ਜੀ? ਸੋ ਇਹ ਚੀਜ਼ਾਂ ਨੇ ਕਿ ਖਾਸ ਜਿਵੇਂ ਪੋਲਿੰਗ ਬੂਥ ਹੁੰਦੇ ਆ ਜਿਹੜੇ, ਬੂਥ ਲੈਵਲ ਤੇ ਹੀ ਪਤਾ ਹੁੰਦਾ ਕਿ ਆਹ ਮਹੱਲਾ ਕਿੱਧਰ ਜਾ ਸਕਦਾ, ਕਿੱਧਰ ਪਰਿਵਾਰ ਜਾ ਸਕਦਾ, ਉੱਥੇ ਕਟਾ ਕਟਾਈ ਹੋ ਜਾਂਦੀ ਹੈ।
ਜੀ ਜੀ।
ਤਾਂ ਇਹ ਚੀਜ਼ਾਂ ਜਿਹੜੀਆਂ ਨੇ ਮੇਰੇ ਖਿਆਲ ਦੇ ਨਾਲ ਇਹ ਸਾਰੀਆਂ ਪੰਥਕ ਧਿਰਾਂ ਨੂੰ ਸੋਚ ਲੈਣੀਆਂ ਚਾਹੀਦੀਆਂ।
ਹੂੰ
ਇਹ ਨਾ ਵੇਖੋ ਕਿ ਸਾਹਮਣੇ ਸੁਖਬੀਰ ਸਿੰਘ ਬਾਦਲ ਆ, ਉਹ ਹੀ ਇਤਰਾਜ਼ ਕਰੇ, ਤੁਹਾਨੂੰ ਵੀ ਵੇਖਣਾ ਪਊਗਾ ਕਿ ਜੇ ਇਸ ਤਰ੍ਹਾਂ ਦਾ ਅਮਲ ਹੋਇਆ, ਇਸ ਤਰ੍ਹਾਂ ਦੀ ਐਕਸਰਸਾਈਜ਼ ਕੀਤੀ ਗਈ ਆ, ਇਸ ਤਰ੍ਹਾਂ ਦੀ ਹੇਰਾਫੇਰੀ ਕੀਤੀ ਗਈ ਆ, ਤਾਂ ਇਹ ਨਾ ਤਾਂ ਇਲੈਕਟੋਰਲ ਸਿਸਟਮ ਵਾਸਤੇ ਠੀਕ ਆ, ਨਾ ਕਿਸੇ ਧਰਮ ਦੀ ਜਿਹੜੀ ਅਲੱਗਾ ਇੱਕ ਸੰਸਥਾ ਹੈ, ਨਾ ਹੀ ਉਹਦੇ ਲਿਹਾਜ਼ ਨਾਲ ਠੀਕ ਆ।
ਜੀ ਜੀ ਬਿਲਕੁਲ। ਹੂੰ ਜੀ। ਹੂੰ ਜੀ। ਹੂੰ ਬਿਲਕੁਲ ਬਿਲਕੁਲ।
ਤਾਂ ਇਹ ਜੇ ਮਾਮਲਾ ਰਹਿੰਦਾ ਇਸੇ ਤਰ੍ਹਾਂ ਸਾਬਤ ਹੁੰਦਾ ਤਾਂ ਕੋਰਟ 'ਚ ਜਾ ਸਕਦਾ।
ਹੂੰ।
ਤੇ ਅੱਗੇ ਵੀ ਇਹਨਾਂ ਨੇ ਇੱਕ ਖਤਾ ਖਾਧੀ ਆ, ਇੱਕ ਕਾਨੂੰਨੀ ਲੜਾਈ ਜਿਹੜੀ ਆ ਇਹਨਾਂ ਨੇ ਲੜਨੀ ਸਟਾਰਟ ਕੀਤੀ ਸੀ ਹਰਿਆਣੇ 'ਚ, ਕਿਉਂਕਿ ਹਰਿਆਣੇ 'ਚ ਰੋਕ ਦਿੱਤਾ ਗਿਆ ਕਿ ਤੁਸੀਂ ਚੋਣ ਨਿਸ਼ਾਨ ਤੱਕੜੀ ਤੇ ਜਾਂ ਅਕਾਲੀ ਦਲ ਬਾਦਲ ਦੇ ਝੰਡੇ ਹੇਠ ਨਹੀਂ ਲੜ ਸਕਦੇ।
ਹੂੰ। ਜੀ ਜੀ। ਹੂੰ।
ਉੱਥੇ ਕਾਨੂੰਨੀ ਲੜਾਈ ਜਿੱਤ ਨਹੀਂ ਸਕੇ ਅਕਾਲੀ ਦਲ ਬਾਦਲ ਵਾਲੇ, ਠੀਕ ਹੈ ਨਾ ਜੀ।
ਹੂੰ।
ਤੇ ਇਹੀ ਸੂਰਤ ਹਾਲ ਇੱਥੇ ਵੀ ਹੋ ਸਕਦੀ ਆ ਇਸੇ ਬਿਹਾਫ ਤੇ।
ਹੋ ਸਕਦੀ ਹੈ, ਬਿਲਕੁਲ। ਹੂੰ।
ਪਰ ਜੇ ਇਹਨਾਂ ਦੇ ਇਹ ਇਤਰਾਜ਼ ਜਿਹੜੇ ਸਹੀ ਨੇ, ਸੱਚ ਨੇ, ਸੂਚੀਆਂ ਇਹਨਾਂ ਦੇ ਕੋਲ ਨੇ ਤੇ ਉਧਰ ਸੂਚੀਆਂ ਉਪਲਬਧ ਨਹੀਂ ਹੈ, ਤਾਂ ਮੇਰੇ ਖਿਆਲ ਦੇ ਨਾਲ ਇਹ ਮਾਮਲਾ ਕੋਰਟ ਕਚਹਿਰੀ ਤੱਕ ਜਾਏਗਾ, ਫਿਰ ਜਾਣਾ ਵੀ ਚਾਹੀਦਾ ਤੇ ਸਾਰੀਆਂ ਪੰਥਕ ਧਿਰਾਂ ਨੂੰ ਇਹਦੇ ਤੇ ਆਪਣਾ ਵਿਚਾਰ ਹੈ ਜਿਹੜਾ ਨਾ ਉਹ ਕਰ ਲੈਣਾ ਚਾਹੀਦਾ।
ਜੀ। ਹੂੰ। ਬਿਲਕੁਲ। ਜਾਣਾ ਵੀ ਚਾਹੀਦਾ। ਹੂੰ। ਔਰ ਮਸਲਾ ਚੱਕਣ ਵਾਲਾ ਬੰਦਾ ਨਾ ਦੇਖੋ, ਮਸਲਾ ਪਾਇਦਾਰ ਹੈ, ਇਹ ਜ਼ਰੂਰ ਹੈ ਕਿ ਮਸਲਾ ਪਾਇਦਾਰ ਔਰ ਇਸ ਤੇ ਗੱਲਬਾਤ ਹੋਣੀ ਚਾਹੀਦੀ ਹੈ।
ਜੀ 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 ਜੀ, ਜ਼ਰੂਰ ਜੀ।
ਜਗਤਾਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ ਵੀ ਔਰ ਹਾਜ਼ਰੀ ਲਈ ਵੀ। ਔਰ ਕਹਿ ਰਹੇ ਨੇ ਕਿ ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਜਿਹੜਾ ਸੱਚ ਤੇ ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਰਹੋਗੇ। ਜੀ, ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਤੁਹਾਡੇ ਨਾਲ ਫੈਕਟਫੁਲੀ ਜਿਹੜੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਰਹੀਏ। ਅਕਾਲੀ ਦਲ ਵੋਟਾਂ ਬਣਾਉਣ ਲਈ ਕਹਿੰਦੇ ਹੋਰ ਸਮਾਂ ਮੰਗ ਰਿਹਾ, ਪਾਲੀਆ ਸਾਹਿਬ ਕਹਿ ਰਹੇ ਨੇ।
ਤਾਂ ਚੰਡੀਗੜ੍ਹ ਦੇ ਵਿੱਚ ਤੇ ਵੋਟਰ ਸੂਚੀ ਸ਼ਾਇਦ ਅਪਡੇਟ ਹੀ ਨਹੀਂ ਹੋਈ, ਮੈਨੂੰ ਲੱਗਦਾ ਸਮਾਂ ਦੇਣਾ ਪਊਗਾ ਜੀ, ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਨੇ ਸਮਾਂ ਵਧਾਉਣ ਵਾਸਤੇ ਲਿਖ ਦਿੱਤਾ ਹੈ ਕਿ ਸਾਡੇ ਕੋਲ ਤੇ ਕੰਮ ਹੀ ਡਨ ਨਹੀਂ ਹੋਇਆ।
ਜੀ। ਹੂੰ। ਜੀ ਜੀ। ਹੂੰ।
ਇਹਦਾ ਮਤਲਬ ਹੈ ਕਿਉਂਕਿ ਚੰਡੀਗੜ੍ਹ SGPC ਦੇ ਵਿੱਚ ਹੀ ਆਉਂਦਾ ਹੈ ਨਾ, ਜੋ SGPC ਦਾ ਦਾਇਰਾ ਹੈ ਚੰਡੀਗੜ੍ਹ ਉਹਦੇ ਵਿੱਚ ਆ ਗਿਆ ਨਾ।
ਹੂੰ। ਜੀ।
ਤੇ ਜੇ ਚੰਡੀਗੜ੍ਹ ਨੇ ਸਮਾਂ ਮੰਗ ਲਿਆ, ਇਟ ਮੀਨ ਕਿ ਅਕਾਲੀ ਦਲ ਦਾ ਸਮਾਂ ਮੰਗਿਆ ਜਿਹੜਾ ਉਹ ਮੇਰੇ ਖਿਆਲ ਦੇ ਨਾਲ ਹੋਰ ਵਜ਼ਨਦਾਰ ਹੋ ਜਾਏਗਾ। ਤਾਂ ਹੋ ਸਕਦਾ ਕਿ ਇਹ ਵੋਟਾਂ ਮੰਨਣ ਦੀ ਜਿਹੜੀ ਪ੍ਰਕਿਰਿਆ ਹੋਰ ਲੰਮੇਰੀ ਹੋ ਜਾਵੇ ਜੀ।
ਹੂੰ। ਲੰਮੀ ਹੋ ਜਾਏ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਓਜਸ ਤਿਵਾਰੀ ਜੀ ਕਹਿ ਰਹੇ ਨੇ ਕਿ ਅਮਰਿੰਦਰ ਸਿੰਘ ਨੇ ਪਹਿਲੀ ਵਾਰੀ ਕਹਿੰਦੇ ਸਰਕਾਰ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵਿੱਚ ਦਖਲਅੰਦਾਜ਼ੀ ਕੀਤੀ ਸੀ। ਦਖਲਅੰਦਾਜ਼ੀ ਤੇ ਖੈਰ ਆਪਾਂ ਵੇਖਦੇ ਜੀ।
ਨਹੀਂ, ਦਖਲ ਅੰਦਾਜ਼ੀ ਤੇ ਕੈਰੋਂ ਤੋਂ ਹੋ ਗਈ ਸੀ ਸ਼ੁਰੂ, ਜਦੋਂ ਉਹਨਾਂ ਨੇ ਰਾਸ਼ਟਰੀ ਸਿੱਖ ਸੰਗਤ ਨਹੀਂ, ਸਿੱਖ ਸੰਗਤ ਬੋਰਡ ਬਣਾਤਾ ਸੀਗਾ, ਉਹਨਾਂ ਨੇ ਇਲੈਕਸ਼ਨ ਲੜਿਆ ਬਕਾਇਦਾ, ਕਾਂਗਰਸੀਆਂ ਨੇ ਇਲੈਕਸ਼ਨ ਲੜਿਆ SGPC ਵਾਲਾ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਕਾਰਜਕਾਲ ਦੇ ਵਿੱਚ, ਤੇ ਬੁਰੀ ਬੁਰੀ ਤਰ੍ਹਾਂ ਹਾਰ ਹੋ ਗਈ ਸੀ ਉਹਨਾਂ ਦੀ।
ਹੂੰ। ਹੂੰ। ਜੀ।
ਮੇਰਾ ਮੰਨਣਾ ਹੈ ਕਿ ਜੇ ਵੋਟਰ ਸੂਚੀਆਂ 'ਚ ਅਜਿਹੀ ਕੋਈ ਕੋਤਾਹੀ ਹੋਈ ਹੈ ਜਾਂ ਹੇਰਾਫੇਰੀ ਹੋਈ ਹੈ, ਇਹ ਗਲਤ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਹਾਂ, ਤੁਸੀਂ ਪਾਰਟਿਸਿਪੇਟ ਕਰੋ, ਜਿਹੜਾ ਮਰਜ਼ੀ ਇਲੈਕਸ਼ਨ 'ਚ ਆ ਜਾਵੇ, ਚਾਹੇ ਕੋਈ ਵੀ ਪੰਥਕ ਧਿਰ ਆ ਜਾਵੇ, ਕੋਈ ਵੀ ਆ ਜਾਵੇ, ਕੋਈ ਚੱਕਰ ਨਹੀਂ ਹੈ, ਪਰ ਸਿੱਖਾਂ ਦੀ ਜਿਹੜੀ ਸੰਸਥਾ ਹੈ ਉਹਦੀ ਵੋਟਰ ਸੂਚੀ 'ਚ ਕੋਈ ਗੜਬੜੀ ਨਹੀਂ ਹੋਣੀ ਚਾਹੀਦੀ ਜੀ, ਮੇਰਾ ਇਹ ਮੰਨਣਾ ਹੈ।
ਜੀ। ਹੂੰ। ਬਿਲਕੁਲ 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 ਮਿੰਟੂ ਜੀ। ਨਿਸ਼ਾਨ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਡਟਵਾਇਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਕੰਗ ਸਾਹਿਬ।